ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ GBC update. ਆਓ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਗੱਟੂ ਸਣੇ ਪਠਾਨਕੋਟ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਪਠਾਨਕੋਟ 'ਚ ਨਹੀਂ ਵਿਕਣ ਦਿੱਤੀ ਜਾਵੇਗੀ ਸਿੰਥੈਟਿਕ ਡੋਰ। ਇੱਕ ਵੱਡੀ ਐਕਟੀਵਿਟੀ ਨਜ਼ਰ ਆਈ ਹੈ। ਇੱਕ ਪਾਸੇ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਪਰ ਇਸ ਖੁਸ਼ੀ ਦੇ ਮਾਹੌਲ ਨੂੰ ਚੰਦ ਸ਼ਰਾਰਤੀ ਅਨਸਰ ਆਪਣੇ ਕੁਝ ਨਿੱਜੀ ਫਾਇਦੇ ਦੇ ਲਈ ਮਾਤਮ ਦੇ ਵਿੱਚ ਤਬਦੀਲ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪੂਰੇ ਭਾਰਤ ਵਿੱਚ ਸਿੰਥੈਟਿਕ ਡੋਰ, ਜਿਸ ਨੂੰ ਕਿ ਗੱਟੂ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਉਸ ਦੀ ਵਿਕਰੀ ਕਰਨ ਤੋਂ ਪਿੱਛੇ ਨਹੀਂ ਹਟ ਰਹੇ। ਅਜਿਹਾ ਹੀ ਕੁਝ ਪਠਾਨਕੋਟ ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਥਾਣਾ ਨੰਬਰ ਡਿਵੀਜ਼ਨ 2 ਦੇ ਥਾਣਾ ਮੁਖੀ ਵੱਲੋਂ ਛਾਪੇਮਾਰੀ ਕਰ 15 ਗੱਟੂ ਬਰਾਮਦ ਕੀਤੇ ਗਏ ਅਤੇ ਇੱਕ ਆਰੋਪੀ ਤੇ ਮਾਮਲਾ ਦਰਜ ਕੀਤਾ ਗਿਆ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਪਠਾਨਕੋਟ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਪਠਾਨਕੋਟ ਦੇ ਥਾਣਾ ਡਿਵੀਜ਼ਨ ਨੰਬਰ 2 ਦੀ ਹੱਦ ਵਿੱਚ ਕੁਝ ਲੋਕਾਂ ਵੱਲੋਂ ਗੱਟੂ ਡੋਰ ਵੇਚੀ ਜਾ ਰਹੀ ਹੈ, ਜਿਸ ਦੇ ਚਲਦੇ ਜਦ ਸਾਡੀ ਟੀਮ ਨੇ ਛਾਪੇਮਾਰੀ ਕੀਤੀ ਤਾਂ ਉੱਥੋਂ 15 ਗੱਟੂ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਜੀ ਢਿੱਲੋਂ ਦੇ ਆਦੇਸ਼ ਬਿਲਕੁਲ ਕਲੀਅਰ ਹੈ ਕਿ ਵੀ ਪਠਾਨਕੋਟ 'ਚ ਕਿਸੇ ਵੀ ਪ੍ਰਕਾਰ ਦੀ ਆਪਾਂ ਸਿੰਥੈਟਿਕ ਡੋਰ, ਜਿਹਨੂੰ ਆਪਾਂ ਗੱਟੂ ਕਹਿੰਦੇ ਆ, ਉਹਦੀ ਸੇਲ ਆਪਾਂ ਨਹੀਂ ਹੋਣ ਦੇਣੀ। ਇਸੇ ਦੇ ਕੰਸਰਨ 'ਚ ਜਿਹੜੇ ਡਿਪਟੀ ਕਮਿਸ਼ਨਰ ਪਠਾਨਕੋਟ ਆ, ਉਹਨਾਂ ਨੇ ਵੀ 144 ਦੀਆਂ ਪਾਵਰਾਂ ਯੂਜ਼ ਕਰਦੇ ਹੋਏ ਜਿਹੜੀ ਹੈ ਗੱਟੂ ਡੋਰ ਨੂੰ ਪਾਬੰਦ ਕੀਤਾ ਗਿਆ ਹੈ ਕਿ ਵੀ ਇਹ 'ਤੇ ਪੂਰਨ ਰੂਪ 'ਚ ਪਾਬੰਦੀ ਲਗਾਈ ਹੈ ਕਿ ਵੀ ਗੱਟੂ ਡੋਰ ਦੀ ਸੇਲ ਨਹੀਂ ਹੋ ਸਕਦੀ ਫੋਰ ਕਾਈਟ ਫਲਾਈਂਗ। ਤੇ ਇਸੇ ਦੀ ਕੜੀ 'ਚ ਸਾਡੇ ਕੋਲ ਇਨਫੋਰਮੇਸ਼ਨ ਸੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 'ਚ, ਜਿੱਥੇ ਆਪਾਂ ਛਾਪਾਮਾਰੀ ਕਰਕੇ 15 ਗੱਟੂ ਜਿਹੜੇ ਬਰਾਮਦ ਕੀਤੇ ਆ ਤੇ ਇਹਦੇ ਬਾਅਦ ਮੁਕੱਦਮਾ ਨੰਬਰ 8 ਅੰਡਰ ਸੈਕਸ਼ਨ 188 ਜਿਹੜਾ ਉਹ ਆਪਾਂ ਦਰਜ ਕੀਤਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 'ਚ। ਤੇ ਇਹਦੇ 'ਚ ਇੱਕ ਜਿਹੜਾ ਇੰਡੀਵਿਜੂਅਲ ਹੈ, ਸਤਨਾਮ ਸਿੰਘ ਉਰਫ ਅਮਨ ਪੁੱਤਰ ਰਣਜੀਤ ਸਿੰਘ, ਇਹਨੂੰ ਅਰੈਸਟ ਵੀ ਕੀਤਾ। ਤੇ ਮੈਂ ਨਾਲ ਹੀ ਇਹ ਦੱਸ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਹੁਣ ਲੋਹੜੀ ਆ ਰਹੀ ਹੈ, ਕਈ ਦੁਕਾਨਦਾਰ ਜਿਹੜੇ ਆ ਉਹ ਗੱਟੂ ਦੀ ਸੇਲ 'ਚ ਇਨਵੋਲਵ ਹੋ ਜਾਂਦੇ ਆ, ਕਿ ਇਸ ਤਰ੍ਹਾਂ ਉਹ ਨਾ ਕਰਨ, ਇਹ ਤੋਂ ਗੁਰੇਜ਼ ਕਰਨ, ਕਿਉਂਕਿ ਆਲਰੇਡੀ ਗਵਰਨਮੈਂਟ ਆਫ ਪੰਜਾਬ the directions ਇਸ 'ਤੇ ਬਹੁਤ ਕਲੀਅਰ ਹੈ ਕਿ ਵੀ ਗੱਟੂ ਜਿਹੜੀ ਸਿੰਥੈਟਿਕ ਡੋਰ ਹੈ, ਇਹ ਜਾਨਲੇਵਾ ਹੈ, ਇਹਦੇ ਨਾਲ ਕਿਸੇ ਨੂੰ ਜਾਨੀ ਨੁਕਸਾਨ ਹੋ ਸਕਦਾ, ਸੀਰੀਅਸ ਇੰਜਰੀਜ਼ ਹੋ ਸਕਦੀਆਂ। ਤੇ ਇਸ ਲਈ ਇਹਦਾ ਇਸਤੇਮਾਲ ਜਿਹੜਾ ਉਹ ਜਿਹੜੇ ਕਾਈਟ ਫਲਾਈਂਗ ਵਾਲੇ ਬਿਲਕੁਲ ਨਾ ਕਰਨ ਤੇ ਜਿਹੜੇ ਵੇਚ ਰਹੇ ਆ ਉਹ ਇਹਨੂੰ ਬਿਲਕੁਲ ਵੀ ਨਾ ਮਤਲਬ ਵੇਚਣ। ਅਦਰਵਾਈਜ਼ ਆਪਾਂ ਅੱਗੇ ਹੋਰ ਆਪਣੀ ਮੁਹਿੰਮ ਤੇਜ਼ ਕਰਾਂਗੇ ਤੇ ਹੋਰ ਵੀ FIRs ਆਪਾਂ ਲੌਂਚ ਕਰਾਂਗੇ, ਜਿੱਥੇ ਵੀ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਗੱਟੂ ਕਿਸੇ ਨੇ ਅਗਰ ਸਟੋਰ ਕੀਤਾ ਜਾਂ ਉਹਨੂੰ ਇਲੀਗਲੀ ਵੇਚ ਰਿਹਾ ਉਹ, ਜੋ ਕਿ ਪਾਬੰਦਿਤ ਜਿਹੜੀ ਹੈ ਉਹ ਚੀਜ਼ ਹੈ। ਤੇ ਇਸ ਲਈ ਇਹਨੂੰ ਇਹ ਕੋਈ ਵੀ ਇਸ ਦੀ ਸੇਲ ਤੋਂ ਗੁਰੇਜ਼ ਕਰੇ ਤੇ ਇਹਨੂੰ ਇਸਤੇਮਾਲ ਕਰਨ ਤੋਂ ਵੀ ਗੁਰੇਜ਼ ਕਰੇ।
ਹਾਂਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਲਰੇਡੀ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਕਲੀਅਰ ਹੈ ਤੇ ਆਪਾਂ ਹਰ ਇੱਕ ਪੁਲਿਸ ਸਟੇਸ਼ਨ 'ਚ ਡਾਇਰੈਕਸ਼ਨਸ ਪਾਸ ਕੀਤੀ, ਉਹਨਾਂ ਦੀ ਆਪਣੀ ਲੈਵਲ ਦੀ ਉਹਨਾਂ ਨੇ ਟੀਮਾਂ ਗਠਿਤ ਕੀਤੀਆਂ ਹੋਈਆਂ, ਕਿਉਂਕਿ ਜਿਹੜਾ ਵੀ ਇਹਨੂੰ ਉਡਾਊਗਾ ਗੱਟੂ ਨੂੰ, ਉਹਦੀ ਵੀ ਆਪਣੇ ਕੋਲ ਇਨਫੋਰਮੇਸ਼ਨ ਆ ਜਾਂਦੀ ਹੈ ਤੇ ਉਹ ਫਿਰ ਆਪਾਂ ਉਹਨੂੰ ਕਨਫਿਸਕੇਟ ਕਰਾਂਗੇ ਔਰ ਉੱਤੇ ਫਿਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਬਣਦੀ ਕਾਰਵਾਈ 188 ਦਾ ਫਿਰ ਆਪਾਂ ਪਰਚਾ ਜਿਹੜਾ ਉਹ ਦੇਵਾਂਗੇ, ਕਿਉਂਕਿ ਆਲਰੇਡੀ 144 ਦੀ ਧਾਰਾ ਇੱਥੇ ਡੀਸੀ ਸਾਹਿਬ ਨੇ ਲਗਾ ਰੱਖੀ ਹੈ ਤੇ ਇਹਨੂੰ ਕੋਈ ਵੀ ਨਾ ਤੇ ਸਟੋਰ ਕਰ ਸਕਦਾ, ਨਾ ਇਹਨੂੰ ਕੋਈ ਸੇਲ ਕਰ ਸਕਦਾ ਤੇ ਨਾ ਹੀ ਇਹਨੂੰ ਕੋਈ ਫਲਾਈਂਗ 'ਚ ਯੂਜ਼ ਕਰ ਸਕਦਾ।
ਪਠਾਨਕੋਟ ਦੇ ਸਿਵਲ ਹਸਪਤਾਲ 'ਚ ਮਨਾਈ ਗਈ ਧੀਆਂ ਦੀ ਲੋਹੜੀ। ਹਸਪਤਾਲ 'ਚ ਜੰਮੇ ਨਵ ਬੱਚਿਆਂ ਨੂੰ ਵੰਡੇ ਗਏ ਗਰਮ ਕੱਪੜੇ। ਅੱਜ ਦੇਸ਼ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਉਣ ਦੇ ਲਈ ਲੋਕਾਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਇਸ ਤਿਉਹਾਰ ਦੀ ਪੰਜਾਬ 'ਚ ਵਿਸ਼ੇਸ਼ ਮਹੱਤਵ ਹੈ, ਜਿਸ ਦੇ ਚਲਦੇ ਪੰਜਾਬ ਵਿੱਚ ਇਸ ਤਿਉਹਾਰ ਨੂੰ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੇ ਚਲਦੇ ਜਿੱਥੇ ਬਾਜ਼ਾਰਾਂ ਵਿੱਚ ਰੌਣਕ ਵੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਪੰਜਾਬ ਵਿਖੇ ਲੋਹੜੀ ਮੌਕੇ ਧੀਆਂ ਦੀ ਲੋਹੜੀ ਬੜੇ ਹੀ ਹਰਸ਼ ਅਤੇ ਉਲਾਸ ਦੇ ਨਾਲ ਪਾਈ ਜਾ ਰਹੀ ਹੈ। ਅਜਿਹਾ ਹੀ ਕੁਝ ਪਠਾਨਕੋਟ ਦੇ ਸਿਵਲ ਹਸਪਤਾਲ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਸਿਵਲ ਹਸਪਤਾਲ ਪ੍ਰਸ਼ਾਸਨ ਵੱਲੋਂ ਹਸਪਤਾਲ ਦੇ ਵਿੱਚ ਨਵਜੰਮੀਆਂ ਧੀਆਂ ਦੀ ਲੋਹੜੀ ਪਾਈ ਗਈ। ਇਸ ਮੌਕੇ ਹਸਪਤਾਲ ਪ੍ਰਸ਼ਾਸਨ ਵੱਲੋਂ ਲੋਹੜੀ ਬਾਲ ਢੋਲ ਦੀ ਥਾਪ ਤੇ ਇਹਨਾਂ ਧੀਆਂ ਦਾ ਸਵਾਗਤ ਕੀਤਾ ਗਿਆ ਅਤੇ ਨਾਲ ਦੀ ਨਾਲ ਠੰਡ ਨੂੰ ਵੇਖਦੇ ਹੋਏ ਇਹਨਾਂ ਨਵਜੰਮਿਆਂ ਬੱਚਿਆਂ ਅਤੇ ਉਹਨਾਂ ਦੀਆਂ ਮਾਤਾਵਾਂ ਨੂੰ ਗਰਮ ਕੱਪੜੇ ਵੀ ਦਿੱਤੇ ਗਏ। ਗੁਰਦਾਸਪੁਰ ਜ਼ਿਲ੍ਹੇ ਦੇ ਕਾਦੀਆਂ ਹਲਕੇ ਦੇ ਬੈਟ ਖੇਤਰ ਦੇ ਪਿੰਡ ਭੈਣੀ ਖਾਦਰ ਦੇ ਇੱਕ ਫੌਜੀ ਨੌਜਵਾਨ ਦੀ ਗਸ਼ਤ ਕਰਦੇ ਸਮੇਂ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫੌਜੀ ਜਵਾਨ ਦੇ ਪਿਤਾ ਨਰਿੰਦਰ ਸਿੰਘ ਅਤੇ ਚੇਅਰਮੈਨ ਕੁਲਵੰਤ ਸਿੰਘ ਭੈਣੀ ਖਾਦਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਗੁਰਪ੍ਰੀਤ ਸਿੰਘ ਫੀਲਡ 73 ਰੈਜੀਮੈਂਟ 18 ਆਰਆਰ ਵਿੱਚ ਪਿਛਲੇ 6 ਸਾਲਾਂ ਤੋਂ ਸੇਵਾ ਨਿਭਾ ਰਿਹਾ ਸੀ, ਜੋ ਕਿ ਜੰਮੂ ਕਸ਼ਮੀਰ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਜ਼ਿਲ੍ਹਾ ਬਾਰਾਮੂਲਾ ਵਿਖੇ ਤੈਨਾਤ ਸੀ। ਬੀਤੇ ਦਿਨ ਗੁਰਪ੍ਰੀਤ ਸਿੰਘ ਫੌਜੀ ਟੁਕੜੀ ਸਮੇਤ ਗੁਲਮਰਗ ਵਿਖੇ ਪਹਾੜੀ ਇਲਾਕੇ ਵਿੱਚ ਗਸ਼ਤ ਕਰ ਰਿਹਾ ਸੀ, ਪਰ ਇਸ ਦੌਰਾਨ ਉਸ ਦਾ ਪੈਰ ਤਿਲਕਣ ਕਾਰਨ ਉਹ ਇੱਕ ਡੂੰਘੀ ਖੱਡ ਵਿੱਚ ਜਾ ਡਿੱਗਿਆ। ਇਸ ਹਾਦਸੇ ਦੌਰਾਨ ਉਸ ਦੀ ਮੌਤ ਹੋ ਗਈ। ਬੀਤੀ ਸ਼ਾਮ ਉਹਨਾਂ ਨੂੰ ਫੌਜ ਦੇ ਉੱਚ ਅਧਿਕਾਰੀਆਂ ਨੇ ਫੋਨ ਰਾਹੀਂ ਇਸ ਸੰਬੰਧੀ ਸੂਚਿਤ ਕੀਤਾ। ਸਵੇਰੇ 13 ਜਨਵਰੀ ਨੂੰ ਉਸ ਦੇ ਮ੍ਰਿਤਕ ਦੇਹ ਗੁਲਮਰਗ ਤੋਂ ਵਾਪਸ ਭੈਣੀ ਖਾਦਰ ਵਿਖੇ ਪਹੁੰਚਣ ਬਾਅਦ ਉਸ ਦਾ ਫੌਜੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਪੀੜਤ ਪਰਿਵਾਰ ਦੇ ਇੱਕ ਮੈਂਬਰ ਨੂੰ ਤਰਸ ਦੇ ਆਧਾਰ ਉੱਤੇ ਭਾਰਤੀ ਸੈਨਾ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ।
ਕੀ ਨਾਂ ਹੈ ਤੁਹਾਡਾ?
ਨਰਿੰਦਰ ਸਿੰਘ।
ਦੇ ਬੇਟੇ ਦੀ ਡੈਥ ਹੋਈ ਆ ਫੌਜੀ ਸਾਹਿਬ ਦੀ, ਤੁਹਾਡੇ ਕੀ ਲੱਗਦਾ?
ਮੇਰਾ ਬੇਟਾ ਹੀ।
ਤੇ ਕੀ ਹੁੰਦਾ ਆ, ਕਿਸ ਤਰ੍ਹਾਂ ਪਤਾ ਲੱਗਦਾ, ਸੂਚਨਾ ਕਿਸ ਤਰ੍ਹਾਂ ਮਿਲਦੀ?
ਸਾਨੂੰ ਤਾਂ ਫੋਨ ਹੀ ਆਇਆ, ਸਾਨੂੰ ਤਾਂ ਕੋਈ ਹੋਰ ਪਤਾ ਨਹੀਂ ਲੱਗਾ।
ਯੂਨਿਟ ਦੇ ਵਿੱਚੋਂ?
ਹਾਂਜੀ।
ਕੀ ਦੱਸਿਆ ਜਾਂਦਾ ਉਹਨਾਂ ਨੂੰ?
ਉਹਨੇ ਕਿਹਾ ਵੀ ਉੱਥੋਂ ਪਹਾੜੀ ਤੋਂ ਪੈਰ ਫਿਸਲ ਗਿਆ ਤੇ ਡਿੱਗ ਪਿਆ ਥੱਲੇ।
ਜੀ।
ਉਹਨਾਂ ਕਿਹਾ ਮਰ ਗਿਆ, ਹੋ ਗਿਆ ਵੀ ਇੱਦਾਂ ਹੋ ਗਿਆ, ਮੁੜ ਕੋਈ ਕਿਰਪਾ ਨਹੀਂ ਹੋਈ।
ਕਿੰਨਾ ਚਿਰ ਹੋਇਆ ਸੀ ਭਰਤੀ ਹੋਇਆ ਨੂੰ?
6 ਕੁ ਸਾਲ, ਛੇਵਾਂ ਸਾਲ ਚੱਲਣ ਡਿਆ, 5 ਸਾਲ ਹੋ ਗਏ।
ਤੇ ਕਿੰਨੀ ਕੁ ਉਮਰ ਕਿੰਨੀ ਸੀ?
24 ਸਾਲ ਦਾ।
ਠੀਕ ਹੈ। ਵਿਆਹਿਆ ਸੀ ਅਜੇ ਜਾਂ ਕੁਆਰਾ?
ਨਹੀਂ।
ਠੀਕ। ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ, ਕੋਈ ਗੱਲ ਰਾਬਤਾ ਹੋਇਆ ਜਿਹੜਾ ਉਹਦੀ ਯੂਨਿਟ ਦੇ ਨਾਲ ਜਾਂ?
ਹਾਂਜੀ, ਹੋਇਆ। ਹੁਣ ਕਹਿੰਦੇ ਰਾਤ ਨੂੰ 9-10 ਵਜੇ ਨਾਲ ਮਤਲਬ ਆਏਗਾ।
ਠੀਕ ਹੈ। ਕਦ ਤੱਕ ਮ੍ਰਿਤਕ ਦੇ ਪਹੁੰਚਾਉਣ ਦੀ ਗੱਲ ਕਹੀ ਗਈ?
ਹਾਂਜੀ, ਅਸੀਂ ਤਾਂ ਮਤਲਬ ਉਹ ਰਾਤ ਕਹਿੰਦੇ ਰਾਤ 10 ਵਜੇ ਆ ਜਾਏਗੀ ਅਤੇ ਫਿਰ ਕਹਿੰਦੇ ਜੇ ਤੁਸੀਂ ਕਹੋ ਸਵੇਰੇ ਮਤਲਬ ਲਿਆਵਾਂਗੇ।
ਜੀ। ਲਾਸਟ ਸਵਾਲ, ਕੀ ਮੰਗ ਕਰੋਗੇ ਸਰਕਾਰ ਤੋਂ?
ਅਸੀਂ ਮੰਗ ਕੀ ਕਰੀਏ ਦੱਸੋ, ਸਾਨੂੰ ਵੀ ਪਤਾ ਨਹੀਂ।
ਚੇਅਰਮੈਨ ਸਾਹਿਬ, ਤੁਹਾਡੇ ਨਗਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਆ, 24 ਸਾਲਾਂ ਦਾ ਨੌਜਵਾਨ ਦੇਸ਼ ਦੀ ਰਾਖੀ ਕਰਦਿਆਂ ਕਰਦਿਆਂ ਚਲਾ ਗਿਆ, ਕੀ ਕਹਿਣਾ?
ਦੇਖੋ, ਕੋਈ ਲਫ਼ਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ। ਬਹੁਤ ਇਸ ਪਰਿਵਾਰ ਨਾਲ ਅਣਹੋਣੀ ਹੋਈ ਹੈ। ਬਹੁਤ ਵਧੀਆ ਲੜਕਾ ਸੀਗਾ। ਤਕਰੀਬਨ 6 ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ, ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ। ਅਚਨਚੇਤ ਕੱਲ੍ਹ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਵੀ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ 'ਤੇ ਚੱਲ ਰਹੇ ਸੀਗੇ, ਹੋਰ ਵੀ ਸਾਥੀ ਸੀਗੇ ਨਾਲ, ਤੇ ਉਹਦਾ ਪੈਰ ਫਿਸਲਣ ਕਾਰਨ ਉਹ ਡੂੰਘੀ ਖਾਈ 'ਚ ਮਤਲਬ ਗੱਲ ਕਿ ਡਿੱਗ ਗਿਆ ਤੇ ਜਿਸ ਕਾਰਨ ਉਹਦੀ ਜਿਹੜੀ ਹੈ ਡੈਥ ਹੋ ਗਈ ਹੈ।
ਜੀ। ਹੁਣ ਰਾਬਤਾ ਹੋਇਆ ਤੁਹਾਡੇ ਕੋਈ ਸੰਪਰਕ?
ਹਾਂ, ਰਾਬਤਾ ਤਕਰੀਬਨ ਸਾਰੇ ਮੁੰਡੇ ਇਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਹੈ, ਉਹਨਾਂ ਨਾਲ ਗੱਲਬਾਤ ਹੋ ਰਹੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜੀ ਡੈੱਡ ਬੋਡੀ ਹੈ ਅੱਜ ਸ਼ਾਮ ਨੂੰ ਤੁਹਾਡੇ ਕੋਲ ਲੈ ਆਵਾਂਗੇ, ਪਰ ਪਰਿਵਾਰ ਨੇ ਇਹ ਕਿਹਾ ਵੀ ਮਤਲਬ ਰਾਤ ਨਾ ਲਿਆਓ ਵੀ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ੍ਹ ਹੋਣਾ ਤੇ ਤੁਸੀਂ ਕੱਲ੍ਹ ਜਿਹੜੀ ਹੈ ਸਵੇਰੇ ਮਤਲਬ ਗੱਲ ਕਿ ਨਾ ਸਾਨੂੰ ਜਿਹੜੀ ਹੈ ਡੈੱਡ ਬੋਡੀ ਜਿਹੜੀ ਉਹ ਮਾਪਿਆਂ ਨੂੰ ਦਿੱਤੀ ਜਾਵੇ।
ਜੀ। ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਹੁਣ?
ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਨੇ ਸਰਦਾਰ ਨਰਿੰਦਰ ਸਿੰਘ ਜੀ, ਇਹਨਾਂ ਦਾ ਇੱਕ ਛੋਟਾ ਬੇਟਾ ਹੈ ਆਪਣਾ ਹਰਪ੍ਰੀਤ ਸਿੰਘ ਜੀ, ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਦੀ ਜਿਹੜੀ ਹੈ ਉਹ ਮਤਲਬ ਗੱਲ ਕਿ ਨਾ।
ਜੀ। ਜੀ।
ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ, ਹੋਰ ਦੋ ਲੜਕੇ ਇਹਨਾਂ ਦੇ ਆਰਮੀ 'ਚੋਂ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਨਾ ਔਨ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ। ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ, ਉਹ ਵੀ ਆਰਮੀ 'ਚੋਂ ਆਏ ਆ।
ਜੀ।
ਤੇ
ਲਾਸਟ ਸਵਾਲ, ਕੀ ਬੇਨਤੀ ਕਰੋਗੇ ਸਰਕਾਰ ਨੂੰ?
ਦੇਖੋ, ਮੈਂ ਸਰਕਾਰ ਕੋਲੋਂ ਬੇਨਤੀ ਇਹ ਕਰੂੰਗਾ ਇਸ ਪਰਿਵਾਰ ਦੀ ਜੋ ਵੀ ਮਾਲੀ ਮਦਦ ਹੈ ਉਹ ਕੀਤੀ ਜਾਵੇ।
ਜੀ। ਜੀ।
ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ, ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਕਿ ਉਹਨੂੰ ਮਤਲਬ ਗੱਲ ਕਿ ਨਾ ਮੌਕਾ ਦਿੱਤਾ ਜਾਵੇ ਕਿ ਉਹ ਸਾਡੇ ਮਤਲਬ ਬੇਟੇ ਦੀ ਜਗ੍ਹਾ ਇਹ ਆਪਣੀ ਜਿਹੜੀ ਮਤਲਬ ਗੱਲ ਕਿ ਉੱਥੇ ਡਿਊਟੀ ਜਿਹੜੀ ਹੈ ਨਾ ਉਹ ਕਰੇ। ਇਹ ਮੇਰੀ ਰਿਕੁਐਸਟ ਹੈ ਆਰਮੀ ਨੂੰ ਵੀ ਤੇ ਆਪਣੀ ਪੰਜਾਬ ਸਰਕਾਰ ਨੂੰ।
ਤੁਹਾਨੂੰ।
ਪਠਾਨਕੋਟ ਦੇ ਹਲਕਾ ਭੋਆ ਦੇ ਵਿੱਚ ਕੀੜੀ ਅੱਡੇ ਤੇ ਰੇਤ ਬਜਰੀ ਨਾਲ ਭਰੇ ਟਰੱਕ ਨੂੰ ਕਾਂਗਰਸ ਦੇ ਪੂਰਵ ਵਿਧਾਇਕ ਜੋਗਿੰਦਰਪਾਲ ਨੇ ਰੋਕਿਆ। ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕਿਹਾ, ਜੇਕਰ ਮਾਈਨਿੰਗ ਨਹੀਂ ਹੋ ਰਹੀ ਤਾਂ ਕਿੱਥੋਂ ਆ ਰਹੀ ਇਹ ਰੇਤ ਬਜਰੀ ਦੇ ਟਰੱਕ?
ਹੋ ਗਏ।
ਦੇਖੋ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ। ਅੱਜ ਇਹਨਾਂ ਕੋਲੋਂ 20 ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ ਤੇ ਇੱਕ ਗੱਲ ਜ਼ਰੂਰ ਹੋਈ ਆ, 20 ਮਹੀਨੇ 'ਚ ਤਿੰਨ ਮੰਤਰੀ ਜ਼ਰੂਰ ਇਹਨਾਂ ਬਦਲ ਦਿੱਤੇ ਆ ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੀਗਲ ਮਾਈਨਿੰਗ ਆ ਉਹ ਬੰਦ ਕੀਤੀ ਜਾਏਗੀ, ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ। ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲ ਰਹੀ ਹੈ, ਉਹ ਜਗ੍ਹਾ ਤੇ ਦੱਸ ਦਿਓ ਭਰਾ, ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ? ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਹੈ, ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ 15 ਐਨਓਸੀ ਲੈ ਕੇ ਤੇ ਫੇਰ ਕ੍ਰੈਸ਼ਰ ਲਾਇਆ। ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨਓਸੀ ਦੇਤੀਆਂ? ਮੈਂ ਉਹਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਨੇ ਬੜੇ ਵੱਡੇ ਵੱਡੇ ਪੋਸਟਰ ਲਾਏ, 500 ਦਾ ਸੈਂਕੜਾ ਰੇਤਾ। ਅੱਜ ਰੇਤਾ ਜਿਹੜਾ ਉਹ 5000, 6000 ਨੂੰ ਸੈਂਕੜਾ ਮਿਲਦਾ ਪਿਆ। ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ 800 ਰੁਪਏ ਬਜਰੀ ਉਹ ਬਿੱਲ ਕੱਟਿਆ ਹੋਇਆ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਅੱਡੇ ਦੇ ਵਿੱਚ ਮੈਂ ਡੈਂਪ ਲਾ ਲੈਂਦਾ, ਤੁਸੀਂ 800 ਰੁਪਏ ਨਾਲ ਬਿੱਲ ਕੱਟਿਆ ਤੇ ਤੁਸੀਂ ਮੈਨੂੰ 1500 ਰੁਪਏ ਨਾਲ ਦੇ ਦਿਓ। ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ, ਠੀਕ ਹੈ, ਰਾਜਨੀਤੀ ਵੀ ਕੀਤੀ, ਬਿਲਕੁਲ ਇਮਾਨਦਾਰੀ ਕੀਤੀ, ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ। ਲੇਕਿਨ 1500 ਰੁਪਏ ਮਾਲ ਲੈਣ ਨੂੰ ਮੈਂ ਤਿਆਰ ਹਾਂ, ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ। ਮੈਂ 1500 ਲੈ ਕੇ ਮੈਂ 1700 ਰੁਪਏ ਵੇਚ ਦਿਆਂਗਾ, ਕਿਉਂਕਿ ਮੇਰਾ ਵੀ ਪੈਸੇ ਖਰਚ ਆਉਂਦਾ, ਮੈਂ ਵੀ ਉਹਨੂੰ ਵੇਚਣਾ ਚਾਹੁੰਦਾ। ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੇ ਕਰਨਾ, ਮੈਂ ਜਿਹੜੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ। ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ਰ ਚੱਲਦਾ ਹੈ, ਉਸ ਵੇਲੇ ਮਿੰਟੋ ਮਿੰਟ ਪੁਲਿਸ ਉੱਥੇ ਆ ਜਾਂਦੀ ਹੈ। ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮੱਛ ਹੁੰਦਾ ਕ੍ਰੈਸ਼ਰ ਚੱਲਦਾ ਹੈ, ਉਹ ਹੁਣ ਵੀ ਰਾਤ ਵੀ ਚੱਲਦਾ, ਦਿਨੇ ਵੀ ਚੱਲਦਾ, ਉਹਨੇ ਕੋਈ ਇਹਨਾਂ ਨੂੰ ਖੜਖੜ ਦੀ ਆਵਾਜ਼ ਨਹੀਂ ਆਉਂਦੀ। ਇਹ ਜਿਹੜੇ ਕ੍ਰੈਸ਼ਰ ਹੈ, ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜੋਗਿੰਦਰਪਾਲ ਨੂੰ ਇੱਕ ਦਿਨ ਫੜਿਆ ਵੀ ਅਵੈਧ ਮਾਈਨਿੰਗ ਕਰ ਰਹੇ ਆ, ਤੇ ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਸੇ ਗੁਰਪ੍ਰੀਤ ਨੂੰ ਮੰਨਦੇ ਹੋ? ਮੈਂ ਤੇ 2 ਮਹੀਨੇ ਤੋਂ ਕ੍ਰੈਸ਼ਰ ਬੰਦ ਕੀਤਾ ਹੋਇਆ, ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਤੇ ਮੈਂ ਬਿਲਕੁਲ ਪਰਵਾਹ ਨਹੀਂ ਕਰਦਾ, ਜਿੰਨੇ ਦੇਣੇ ਦੇ ਦਿਓ। ਇਹ ਜਿਹੜੀ ਬਜਰੀ ਆਈ ਆ ਕਿ ਪਾਕਿਸਤਾਨ ਵੀ ਲਾਗੇ, ਕੋਈ ਪਾਕਿਸਤਾਨ 'ਚੋਂ ਬਜਰੀ ਆਈ ਹੈ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਤਗੜੇ ਹੋ ਕੇ ਪੈ ਗਏ ਹਾਂ ਕਾਂਗਰਸ ਪਾਰਟੀ ਵਾਲੇ। ਹੁਣ ਮੈਂ ਅੱਜ ਮਾੜਾ ਮੋਟਾ ਕੀਤਾ ਛੇੜ ਛੁੜਕਾ, ਬਾਜਵਾ ਸਾਹਿਬ ਵੀ ਆਣਗੇ, ਸਾਡੇ ਪੰਜਾਬ ਦੇ ਆਪੋਜੀਸ਼ਨ ਦੇ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਆਣਗੇ, ਖਹਿਰਾ ਸਾਹਿਬ ਜਦੋਂ ਤੁਸੀਂ ਜੇਲ੍ਹ 'ਚੋਂ ਛੱਡ ਦਿਓਗੇ ਉਹ ਵੀ ਆਣਗੇ। ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲੇ ਆ, ਡਰਾਉਣ ਵਾਲੇ ਜ਼ਰੂਰ ਹੈਗੇ।
ਖਬਰ ਚੱਬੇਵਾਲ ਤੋਂ। ਸ਼ਹੀਦ ਬਾਬਾ ਰਤਨ ਸਿੰਘ ਜੀ ਸਾਲਾਨਾ ਜੋੜ ਮੇਲਾ ਪਿੰਡ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ 24, 25, 26 ਜਨਵਰੀ ਨੂੰ ਕਰਵਾਇਆ ਜਾ ਰਿਹਾ ਹੈ। ਨਗਰ ਕੀਰਤਨ 24 ਜਨਵਰੀ ਨੂੰ ਕੱਢਿਆ ਜਾਵੇਗਾ। ਫ੍ਰੀ ਅੱਖਾਂ ਦਾ ਮੈਡੀਕਲ ਕੈਂਪ 25 ਜਨਵਰੀ ਨੂੰ ਲਗਾਇਆ ਜਾਵੇਗਾ। ਇਲਾਕਾ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਗਈ ਹੈ ਕਿ ਗੁਰਦੁਆਰਾ ਸ਼ਹੀਦ ਬਾਬਾ ਰਤਨ ਸਿੰਘ ਜੀ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। 3 ਦਿਨ ਗੁਰੂ ਦਾ ਲੰਗਰ ਅਤੂਟ ਵਰਤੇਗਾ।
शहीद बाबा रतन सिंह गुरुद्वारा बीच जो आँखों का कैंप लग रहा है, साथ में मेडिकल कैंप लग रहा है। यहाँ पर मैं गुरुद्वारा कमेटी मेंबर और साथ में एनआरआई ग्रुप जो सारे लोग मिल करके इतने लोगों का आंखों का ऑपरेशन करा रहे हैं। मेडिकल कैंप में सारा चीज़ फ्री दिया जा रहा है, चश्मा भी फ्री है, आंखों का ऑपरेशन भी फ्री है, साथ में मेडिसिन भी फ्री है। ये जो ग्रुप एनआरआई है, इन सबको हम लोग धन्यवाद देते हैं कि पहले लोग अंधापन का शिकार बहुत ज़्यादा होता था। आज के डेट में इन लोगों ने, एनआरआई वालों ने पूरा शहीद बाबा रतन सिंह गुरुद्वारा कमेटी ग्रुप और मेंबर सारे लोग मिलकर के इतने लोगों का आंखों का ऑपरेशन करवा रहे हैं। इसके लिए बहुत बहुत धन्यवाद।
ਓਕਲੈਂਡ ਸਕੂਲ ਦੇ ਵਿਦਿਆਰਥੀ ਨੇ ਦੇਸ਼ ਭਰ 'ਚੋਂ ਦੂਜਾ ਸਥਾਨ ਹਾਸਲ ਕਰਕੇ ਸੂਬੇ ਦਾ ਨਾਮ ਰੋਸ਼ਨ ਕਰ ਦਿੱਤਾ ਹੈ। School Game Federation of India ਵੱਲੋਂ ਕਰਵਾਈ 67ਵੀਂ ਨੈਸ਼ਨਲ ਸਕੂਲ ਗੇਮ 23-24 ਵਿੱਚ ਸੀਬੀਐਸਈ ਮਾਨਤਾ ਪ੍ਰਾਪਤ ਓਕਡੇਲ ਸੀਨੀਅਰ ਸੈਕੰਡਰੀ ਸਕੂਲ ਬੱਲੋਵਾਲ ਦੇ ਮੁੱਖ ਪ੍ਰਬੰਧਕ ਮੈਡਮ ਹਰਿੰਦਰ ਸੈਣੀ ਅਤੇ ਪ੍ਰਿੰਸੀਪਲ ਯਾਸਮੀਨ ਸੈਣੀ ਦੀ ਅਗਵਾਈ ਵਿੱਚ ਸਕੂਲ ਵਿਦਿਆਰਥੀਆਂ ਨੇ ਭਾਗ ਲਿਆ। ਇਹਨਾਂ ਖੇਡਾਂ ਵਿੱਚ ਦੇਸ਼ ਭਰ ਵਿੱਚੋਂ ਵੱਖ-ਵੱਖ ਸੂਬਿਆਂ ਦੇ ਖਿਡਾਰੀਆਂ ਨੇ ਭਾਗ ਲਿਆ, ਜਿਸ ਵਿੱਚ ਸਕੂਲ ਦੇ ਵਿਦਿਆਰਥੀ ਤਨਿਸ਼ਕ ਸਹਿਗਲ ਨੇ ਅੰਡਰ 19 ਲੜਕੇ 54 ਕਿਲੋ ਭਾਰ ਕਰਾਟੇ ਪ੍ਰਤੀਯੋਗਿਤਾ ਵਿੱਚੋਂ ਦੇਸ਼ ਭਰ ਵਿੱਚੋਂ ਦੂਜਾ ਸਥਾਨ ਤੇ 50,000 ਰੁਪਏ ਦੀ ਨਗਦ ਇਨਾਮ ਹਾਸਲ ਕੀਤਾ। ਹੁਸ਼ਿਆਰਪੁਰ ਪੁਲਿਸ ਵੱਲੋਂ ਥਾਣਾ ਟਾਂਡਾ ਦੇ ਏਰੀਆ ਵਿੱਚ ਬੱਚੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਨ ਤੇ ਫੋਨ ਤੇ ਧਮਕੀਆਂ ਦੇ ਕੇ 3 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਐਸਐਸਪੀ ਸੁਰਿੰਦਰ ਲਾਂਬਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿਸ ਤਰੀਕੇ ਨਾਲ ਸਮਾਜ ਵਿਰੋਧੀ ਅਨਸਰਾਂ ਤੇ ਸ਼ਿਕੰਜਾ ਕੱਸਦੇ ਹੋਏ ਸਰਬਜੀਤ ਸਿੰਘ ਬਾਈਆ ਪੁਲਿਸ ਕਪਤਾਨ ਤਫਤੀਸ਼ ਦੀ ਯੋਗ ਅਗਵਾਈ 'ਚ ਪੁਲਿਸ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ। ਉਹਨਾਂ ਦੱਸਿਆ ਕਿ ਇੰਸਪੈਕਟਰ ਬਲਵਿੰਦਰ ਪਾਲ, ਇੰਚਾਰਜ ਸੀਆਈਏ ਸਟਾਫ ਹੁਸ਼ਿਆਰਪੁਰ ਅਤੇ ਇੰਸਪੈਕਟਰ ਓਂਕਾਰ ਸਿੰਘ ਬਰਾੜ, ਮੁੱਖ ਅਫਸਰ ਥਾਣਾ ਟਾਂਡਾ ਦੀ ਵਿਸ਼ੇਸ਼ ਟੀਮਾਂ ਵੱਲੋਂ 20 ਤਰੀਕ ਨੂੰ, ਬੀਤੇ 20 ਦਸੰਬਰ ਨੂੰ ਟਾਂਡਾ ਦੇ ਏਰੀਆ ਵਿੱਚ ਇੱਕ ਕਾਲਜ ਦੇ ਪ੍ਰਿੰਸੀਪਲ ਦੇ ਬੇਟੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਨ ਵਾਲੇ ਤੇ ਉਸ ਨੂੰ ਗੈਂਗਸਟਰ ਬਣ ਕੇ ਧਮਕੀਆਂ ਦੇ ਕੇ 3 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਆਰੋਪੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਅੱਛਾ, ਦੋ ਸੈਂਸਿਟਿਵ ਕੇਸ ਪੁਲਿਸ ਸਟੇਸ਼ਨ ਟਾਂਡਾ ਦੇ ਵਿੱਚ ਰਜਿਸਟਰ ਹੋਏ, ਜਿਨ੍ਹਾਂ ਵਿੱਚ ਇੱਕ FIR ਦਰਜ ਕੀਤਾ ਗਿਆ 5/1 ਨੂੰ ਐਕਸਟੋਰਸ਼ਨ ਦਾ, ਜਿਹਦੇ ਵਿੱਚ ਇੱਕ ਬਾਹਰ ਦੇ ਮੋਬਾਈਲ ਨੰਬਰ ਤੋਂ ਇੱਕ ਐਕਸਟੋਰਸ਼ਨ ਕਾਲ ਆਈ ਰੋਹਿਤ ਟੰਡਨ ਨੂੰ, ਜਿਹੜੇ ਟਾਂਡਾ ਦੇ ਰਹਿਣ ਵਾਲੇ ਹੈਗੇ ਉਹਨਾਂ ਨੂੰ, ਤੇ ਉਹਨਾਂ ਨੂੰ ਮੈਸੇਜ ਆਇਆ ਤੇ ਉਹਨਾਂ ਨੇ 3 ਕਰੋੜ ਰੁਪੀਸ ਦੀ ਐਕਸਟੋਰਸ਼ਨ ਡਿਮਾਂਡ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਜੇਕਰ ਐਕਸਟੋਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚੇ ਨੂੰ ਤੇ ਉਹਨਾਂ ਨੂੰ ਜਾਨ ਦਾ ਖਤਰਾ ਹੋ ਸਕਦਾ ਹੈਗਾ, ਉਹ ਉਹਨਾਂ ਨੂੰ ਨੁਕਸਾਨ ਪਹੁੰਚਾਉਣਗੇ। ਐਟ the same time ਇਹਨਾਂ ਨੇ ਆਹ ਵੀ ਕਿਹਾ ਕਿ ਜਿਹੜਾ ਇੱਕ ਇਨਸੀਡੈਂਟ 22/12 ਨੂੰ ਹੋਇਆ ਸੀਗਾ, ਉਹ ਉਹਨਾਂ ਦੇ ਬੇਟੇ ਦੀ ਕਿਡਨੈਪਿੰਗ ਦਾ ਜਿਹੜਾ ਅਟੈਂਪਟ ਦਾ ਇੱਕ ਇਨਸੀਡੈਂਟ ਹੋਇਆ ਸੀਗਾ, ਉਹ ਉਹਨਾਂ ਵੱਲੋਂ ਕੀਤਾ ਗਿਆ ਸੀਗਾ ਤੇ ਉਹ ਐਕਚੁਅਲ ਇਨਸੀਡੈਂਟ ਸੀਗਾ ਤੇ ਇਸ ਕਰਕੇ ਇਹਨਾਂ ਨੂੰ ਐਕਸਟੋਰਸ਼ਨ ਜਿਹੜੀ ਹੈਗੀ ਦਿੱਤੀ ਜਾਵੇ, ਅਦਰਵਾਈਜ਼ ਉਹ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ। ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇਹਨੂੰ ਖਾਸ ਤੌਰ ਤੇ SPD ਦੀ ਨਿਗਰਾਨੀ ਹੇਠ CIA ਦੀ ਟੀਮ ਨੇ ਇਮੀਡੀਏਟਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਵਿਦਇਨ ਰਜਿਸਟ੍ਰੇਸ਼ਨ ਤੋਂ ਵਿਦਇਨ 3 ਡੇਜ਼ ਅਸੀਂ ਇਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ ਦੋ ਬੰਦੇ ਜਿਹੜੇ ਜਿਨ੍ਹਾਂ ਨੇ ਆਹ ਸਾਰੀ ਕਨਸਪੀਰੇਸੀ ਰਚੀ ਸੀਗੀ, ਉਹ ਅਰੈਸਟ ਕੀਤੇ, ਜਿਨ੍ਹਾਂ ਵਿੱਚ ਇੱਕ ਦਾ ਨਾਮ ਮਨਪ੍ਰੀਤ ਐਲੀਅਸ ਪ੍ਰਿੰਸ ਹੈਗਾ ਤੇ ਦੂਜੇ ਦਾ ਨਾਮ ਅਨਿਲ ਕੁਮਾਰ ਉਰਫ ਰਾਧੇ ਹੈਗਾ। ਇਹਨਾਂ ਤੋਂ ਇੱਕ ਮੋਟਰਸਾਈਕਲ ਸਪਲੈਂਡਰ, ਜਿਹਦੇ ਤੇ ਇਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ, ਜਿਹੜੇ ਕੰਪਲੇਨੈਂਟ ਹੈਗੇ ਉਹਨਾਂ ਦੇ ਬੇਟੇ ਨੂੰ ਇਸ ਤਰੀਕੇ ਦਾ ਇਨਸੀਡੈਂਟ ਰਚਿਆ ਕਿ ਉਹ ਜਿੱਦਾਂ ਉਹਨੂੰ ਕਿਡਨੈਪ ਕਰਨਾ ਹੋਵੇ, ਤੇ ਉਹ ਗਏ ਉਹਦੀ ਗਲੀ 'ਚ ਜਾ ਕੇ ਉਹ ਮੁੰਡੇ ਨਾਲ ਥੋੜ੍ਹਾ ਜਿਹਾ ਹੱਥੋਂ ਪਾਈ ਜੀ ਕਰਕੇ ਫਿਰ ਵਾਪਸ ਭੱਜ ਕੇ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਤੇਰੇ ਮੁੰਡੇ ਨੂੰ ਚੱਕਣਾ ਸੀਗਾ, ਬਟ ਅਸੀਂ ਉਸ ਟਾਈਮ ਨਹੀਂ ਚੱਕ ਪਾਏ ਤੇ ਹੁਣ ਅਸੀਂ ਦੁਬਾਰਾ ਇਸ ਤਰੀਕੇ ਦਾ ਇਨਸੀਡੈਂਟ ਕਰਾਂਗੇ। ਉਹ ਮੋਟਰਸਾਈਕਲ ਜਿਹੜਾ ਵਰਤਿਆ ਗਿਆ, ਉਹ ਅਸੀਂ ਬਰਾਮਦ ਕੀਤਾ। ਉਸ ਟਾਈਮ ਜਿਹੜੇ ਸੀਸੀਟੀਵੀ ਕੈਮਰੇ 'ਚ ਆਉਂਦੇ ਹੈਗੇ, ਜਿਹੜੇ ਹੈਲਮਟ ਹੈਗੇ, ਉਹ ਅਸੀਂ ਬਰਾਮਦ ਕੀਤੇ। ਜਿਹੜੇ ਮੋਬਾਈਲ ਫੋਨਸ ਇਹਨਾਂ ਨੇ ਵਰਤੇ ਤੇ ਜਿਹੜੇ ਮੋਬਾਈਲ ਫੋਨਸ ਦਾ ਹੌਟਸਪੌਟ ਇਹਨਾਂ ਨੇ ਯੂਜ਼ ਕੀਤਾ, ਉਹ ਵੀ ਅਸੀਂ ਬਰਾਮਦ ਕੀਤੇ ਹੈਗੇ, ਜਿਹਦੇ ਰਾਹੀਂ ਇਹਨਾਂ ਨੇ ਐਕਸਟੋਰਸ਼ਨ ਡਿਮਾਂਡ ਕੀਤੀ ਸੀਗੀ। ਤੇ ਸਾਡੀ ਜ਼ੀਰੋ ਟੋਲਰੈਂਸ ਹੈਗੀ ਐਕਸਟੋਰਸ਼ਨ ਦੇ ਕੇਸਾਂ ਦੇ ਪ੍ਰਤੀ, ਮਾਨਯੋਗ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀ ਇੰਟਰਨਲ ਸਿਕਿਉਰਿਟੀ ਦੀ ਗਾਈਡੈਂਸ ਹੇਠ, ਤੇ ਇਹਨੂੰ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਸਾਡੀ ਟੀਮ ਨੇ ਵਿਦਇਨ 3 ਡੇਜ਼ ਟਰੇਸ ਕੀਤਾ ਤੇ ਹੁਣ ਫਰਦਰ ਆਗੇ ਇਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇਹਨਾਂ ਨੇ ਇੱਕ ਗੈਂਗ ਦਾ ਨਾਮ ਲੈ ਕੇ, ਬੰਬੀਆ ਗੈਂਗ ਦਾ ਨਾਮ ਲੈ ਕੇ ਇਹਨਾਂ ਨੂੰ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ, ਸੋ ਫਾਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਔਰ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ ਹੈਗਾ। This was a conspiracy ਜਿਹੜਾ ਲੋਕਾਂ ਨੂੰ ਠੱਗੀ ਮਾਰਨ ਵਾਸਤੇ, ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਸ ਤਰੀਕੇ ਦਾ ਕੀਤਾ। ਤੁਹਾਡੇ ਰਾਹੀਂ ਮੈਂ ਆਹ ਵੀ ਦੱਸਣਾ ਚਾਹੂੰਗਾ ਕਿ ਕੋਈ ਵੀ ਬੰਦਾ ਇਸ ਤਰੀਕੇ ਜਿਹੜਾ ਕੰਮ ਕਰਦਾ ਹੈਗਾ, ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਹੈਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਦੀ ਹੈਗੀ, ਦਿੱਤੀ ਜਾਏਗੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਅਵੋਇਡ ਕਰਨਾ ਚਾਹੀਦਾ, ਇਸ ਤਰੀਕੇ ਦੀ ਹਰਕਤ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ।
ਕੋਈ ਅਸਲਾ ਵਗੈਰਾ ਵੀ ਸਰ ਬਰਾਮਦ ਕੀਤਾ ਗਿਆ?
ਨਾ, ਇਹਨਾਂ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ। ਇੱਕ ਬੰਦਾ ਜਿਹੜਾ ਹੈਗਾ ਮਨਪ੍ਰੀਤ, ਉਹ ਪੇਂਟ ਦਾ ਕੰਮ ਕਰਦਾ ਹੈਗਾ, ਦੂਜਾ ਬੰਦਾ ਵੀ ਦਿਹਾੜੀ ਦਾ ਕੰਮ ਕਰਦਾ ਹੈਗਾ। ਬਟ ਇਹਨਾਂ ਨੇ YouTube ਤੇ Facebook ਰਾਹੀਂ ਆਹ ਸਾਰੀ ਕਨਸਪੀਰੇਸੀ ਜਿਹੜੀ ਹੈਗੀ ਤੇ ਸਾਰੀ ਸਟੋਰੀ ਇਹਨਾਂ ਨੇ ਸਮਝੀ ਤੇ ਸਮਝ ਕੇ ਇਹਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਬਟ ਓਬਵੀਅਸਲੀ ਜਿਹੜਾ ਹੈਗਾ ਕੋਈ ਵੀ ਕ੍ਰਿਮੀਨਲ ਲਾਅ ਤੋਂ ਜਿਹੜਾ ਹੈਗਾ ਭੱਜ ਨਹੀਂ ਸਕਦਾ ਹੈਗਾ, ਉਹਨੂੰ ਲਾਅ ਫੇਸ ਕਰਨਾ, ਜਿਹੜਾ ਵੀ ਕੋਈ ਕ੍ਰਾਈਮ ਗਲਤ ਕਰੇਗਾ, ਗਲਤ ਕੰਮ ਕਰੇਗਾ, ਉਹਨੂੰ ਫੇਸ ਕਰਨਾ ਪਏਗਾ ਜੀ। ਦੂਜਾ ਜਿਹੜਾ ਇਹ ਕੇਸ ਹੈਗਾ ਉਹ ਜੀ।
ਇੱਕ ਮਿੰਟ, ਅਗਲੇ।
ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਲਈ ਬਣੇ ਰਹੋ GBC update ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਲੋਹੜੀ ਪਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਸਾਰੇ ਲੋਹੜੀ ਪਰਬ ਦੀਆਂ ਖੁਸ਼ੀਆਂ ਮਨਾਓ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।